Hello friends, very very good morning. Time ਇੱਥੇ ਹੈਗਾ ਸਾਢੇ ਸੱਤ ਦਾ ਤੇ ਉੱਠੇ ਤੇ ਅਸੀਂ ਬਹੁਤ ਚਿਰ ਦੇ ਹਨ। ਤੇ ਫਿਰ ਮੈਂ ਹੁਣ ਵਾਸ਼ਰੂਮ ਪਹਿਲਾਂ ਇਹਨਾਂ ਕਿ ਸਵੇਰੇ ਨਹਾਉਣ ਨੂੰ ਲਿਆ ਸੀ, ਮਸ਼ੀਨ 'ਚ ਕੱਪੜੇ ਵਗੈਰਾ ਥੋੜ੍ਹੇ ਜਿਹੇ ਕਛਹਿਰੇ ਵਗੈਰਾ ਸੀ ਉਹ ਧੋ ਲਏ ਸੀਗੇ। ਤੇ ਪਹਿਲਾਂ ਤਾਂ ਨਹੀਂ ਸੀ ਧੁੱਪ, ਮਤਲਬ ਧੁੱਪ ਜਿਹੀ ਲੱਗੀ ਤੇ ਹੁਣ ਇੰਨੀ ਧੁੰਦ ਪੈ ਗਈ ਨਾ, ਬਹੁਤ ਜ਼ਿਆਦਾ ਮੌਸਮ ਖਰਾਬ ਹੋਇਆ ਪਿਆ, ਠੰਡ ਬਹੁਤ ਵੱਧ ਗਈ ਆ। ਤੇ ਫਿਰ ਮੈਂ ਦੇਖਿਆ ਕਿ ਜਦ ਮੈਂ ਚ ਗਈ ਨਹਾਉਣ ਤੇ ਗੀਜ਼ਰ ਤਾਂ ਰਾਤ ਦਾ ਹੀ ਔਨ ਹੁੰਦਾ ਸਾਡਾ, ਤੇ ਉਹ ਕਿਤੇ ਮੋਟਰ 'ਚ ਪਾਣੀ ਨਹੀਂ, ਮੋਟਰ ਨਹੀਂ ਸੀ ਚਲਾਈ ਤੇ ਪਾਣੀ ਨਹੀਂ ਸੀਗਾ ਹੈਗਾ। ਤੇ ਫਿਰ ਮੈਂ ਜਦੋਂ ਬਾਥਰੂਮ ਗਈ ਤੇ ਦੇਖਿਆ ਪਾਣੀ ਨਹੀਂ ਹੈਗਾ, ਫਿਰ ਮੋਟਰ ਚਲਾਈ। ਮੋਟਰ ਚਲਾਉਣ ਨਾਲ ਤੁਹਾਨੂੰ ਪਤਾ ਹਵਾ ਭਰ ਜਾਂਦੀ ਗੀਜ਼ਰ ਵਿੱਚ, ਤੇ ਫਿਰ ਗਰਮ ਨਾ ਹੋਇਆ। ਫਿਰ ਮੈਂ ਸਾਰਾ ਬਾਥਰੂਮ ਵਗੈਰਾ ਕਲੀਨ ਕਰਕੇ ਸਾਰਾ ਕਾਫੀ, ਮਤਲਬ ਕੱਲ੍ਹ ਵੀ ਵੈਸੇ ਹੀ ਵਾਈਪਰ ਮਾਰ ਦਿੱਤਾ ਤੇ ਜਿਵੇਂ ਸਰਫ ਵਗੈਰਾ ਨਾ ਪਾ ਕੇ ਨਹੀਂ ਸੀ ਧੋਤਾ, ਵੈਸੇ ਬਰੱਸ਼ ਮਾਰ ਦਿੰਦੀ ਹੁੰਦੀ ਜਦੋਂ ਵੀ ਨਹਾਉਣ ਲੱਗਿਆ ਮੈਂ। ਤੇ ਅੱਜ ਫਿਰ ਚੰਗੀ ਤਰ੍ਹਾਂ ਕਲੀਨ ਕੀਤਾ ਤੇ ਪੌਟ ਵਗੈਰਾ ਤੇ ਡੇਲੀ ਕਰਦੇ ਹੀ ਕਰਦੇ ਆ। ਤੇ ਫਿਰ ਮੈਂ ਸਾਰਾ ਹੁਣ ਬਾਥਰੂਮ ਸਾਫ਼ ਕਰਕੇ ਨਹਾ ਕੇ ਬਾਹਰ ਨਿਕਲੀ ਆ। ਤੇ ਸਵੇਰ ਦੀ ਚਾਹ ਪਾਣੀ ਇੱਕ ਵਾਰੀ ਹੋ ਗਿਆ ਹੈ, ਭਾਂਡੇ ਵਗੈਰਾ ਦੇਖ ਲਓ ਪਏ ਨੇ, ਦੁੱਧ ਵਾਲੇ ਦਹੀਂ ਵਾਲੇ ਜਿਹੜੇ ਖਾਲੀ ਕਰਨੇ ਸੀ ਉਹ ਕਰ ਦਿੱਤੇ। ਤੇ ਇਹ ਹੁਣ ਦੁੱਧ ਆਇਆ ਹੈ ਤੇ ਇਹ ਦੁੱਧ ਨੂੰ ਗਰਮ ਰੱਖਦੀ ਆ ਤੇ ਨਾਲੇ ਬਣਾਉਂਦੇ ਚਾਹ। ਚਾਹ ਪੀਣ ਨੂੰ ਦਿਲ ਕਰ ਰਿਹਾ। ਤੇ ਅੱਜ ਦਾ vlog ਅਸੀਂ ਸ਼ੁਰੂ ਕਰ ਦਿੱਤਾ, ਜੋ ਵੀ ਰੂਟੀਨ ਵਿੱਚ ਵਿਖਾਵਾਂਗੇ, ਕਿਉਂਕਿ vlog ਬਣ ਹੀ ਨਹੀਂ ਰਹੇ, ਠੰਡ ਬਹੁਤ ਆ ਤੇ ਠੰਡ ਦੇ ਵਿੱਚ ਨਾ ਕੰਮ ਕਰਨਾ ਤੁਹਾਨੂੰ ਬਹੁਤ ਔਖਾ ਲੱਗਦਾ। ਫਿਰ ਕੰਮ ਕਰੋ ਤਾਂ ਫਟਾਫਟ ਹੁੰਦਾ, ਕੰਮ ਕਰ ਲਓ। ਤੇ ਹੁਣ ਮੈਂ ਡਸਟਿੰਗ ਵਗੈਰਾ ਸਵੇਰੇ ਥੋੜ੍ਹੀ ਬਹੁਤੀ ਕੀਤੀ, ਕੱਲ੍ਹ ਮੈਂ ਕਾਫੀ ਕੰਮ ਕੀਤਾ ਸੀ, ਘਰ ਸਾਫ਼ ਹੀ ਹੈਗਾ। ਤੇ ਅੱਜ ਜ਼ਿਆਦਾ ਸੀ ਕਿ ਡੀਪ ਕਲੀਨਿੰਗ ਕਰਨੀ ਸੀ ਵਾਸ਼ਰੂਮ ਦੀ, ਉਹ ਕਰ ਲਈ ਆ। ਤੇ ਆਲੂ ਮਟਰ ਦੀ ਸਬਜ਼ੀ ਮੈਂ ਰਾਤ ਬਣਾਈ ਸੀ, ਇਹਨੂੰ ਮੈਂ ਗਰਮ ਰੱਖਦੀ ਹਾਂ ਤੇ ਇਹ ਸਬਜ਼ੀ ਮੈਂ ਕੱਢ ਲਾਂ। ਤੇ ਅੱਜ ਕੀ ਬਣਾਉਣਾ ਹੈ ਉਹ ਦੇਖਦੇ ਹਾਂ। ਮੈਂ ਗੋਭੀ ਵੀ ਕੱਢ ਕੇ ਰੱਖੀ ਹੋਈ ਹੈ, ਬੀਨਸ ਵੀ ਕੱਢ ਕੇ ਰੱਖੇ ਹੋਏ ਆ। ਤੇ ਇੱਧਰ ਬਣਾਉਂਦੇ ਆ ਚਾਹ, ਤੇ ਚਾਹ ਬਣਾਉਂਦੇ ਆ ਤੇ ਨਾਲ ਨਾਲ ਕੰਮ ਕਰਦੇ ਆ ਸ਼ੁਰੂ ਜਿਹੜੇ ਕਰਨ ਵਾਲੇ ਨੇ, ਤੇ ਫਿਰ ਤੁਹਾਨੂੰ ਨਾਲ ਸ਼ੇਅਰ ਜ਼ਰੂਰ ਕਰਾਂਗੇ। ਮਿਲਦੇ ਆ ਫਿਰ ਜੀ। ਚਾਹ ਪੀਣ ਤੋਂ ਪਹਿਲਾਂ ਬਨਾਨਾ ਲੈ ਲੈਂਦੇ ਆ, ਬਨਾਨਾ ਖਾ ਲੈਂਦੀ ਹਾਂ ਇੱਕ, ਚਾਹ ਬਾਅਦ ਚ ਪੀਵਾਂਗੇ, ਪਹਿਲਾਂ ਬਨਾਨਾ ਲੈ ਲਾਂ। ਵਰਿੰਦਰ ਨੇ ਤਾਂ ਫਰੂਟ ਖਾ ਲਿਆ, ਮੈਂ ਕੁਛ ਨਹੀਂ ਖਾਧਾ ਕਿਉਂਕਿ ਮੈਂ ਵਾਸ਼ਰੂਮ ਵਗੈਰਾ ਸਾਫ਼ ਕਰਨ ਲੱਗੀ। ਤੇ ਬਨਾਨਾ ਖਾ ਕੇ ਫਿਰ ਚਾਹ ਪੀਵਾਂਗੇ। ਕਦੀ ਵੀ ਮੈਂ ਖਾਲੀ ਪੇਟ ਨਹੀਂ, ਮਤਲਬ ਚਾਹ ਨਹੀਂ ਪੀਤੀ, ਕੁਛ ਖਾ ਕੇ ਫਿਰ ਹੀ ਚਾਹ ਪੀਣੀ। ਗੋਭੀ ਸਸਤੀ ਹੋ ਗਈ ਹੈ, ਪਤਾ ਨਹੀਂ ਕਿੱਥੇ ਰੇਹੜੀ ਵਾਲਾ ਕਹਿ ਰਿਹਾ ਸੀ, ਦੁੱਧ ਵਾਲਾ, ਕਿ ਪੰਜ ਰੁਪਏ ਕਿਲੋ ਚੰਡੀਗੜ੍ਹ ਮੰਡੀ 'ਚ ਨਾ ਗੋਭੀ ਹੋ ਗਈ ਆ, ਸਸਤੀ ਹੋ ਗਈ ਆ। ਤੇ ਇੱਥੇ ਪੰਜਾਹ ਦੀ ਦੋ ਕਿਲੋ ਦੇ ਰਿਹਾ, ਆਪਣੇ ਵੇਚਣ ਵਾਸਤੇ ਆਇਆ।
ਹਾਂਜੀ ਫਰੈਂਡਸ, ਤੇ ਮੈਂ ਇੱਕ ਗੱਲ ਵੀ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ ਸਾਰੀਆਂ ਭੈਣਾਂ ਦੇ ਨਾਲ ਕਿ ਜਿਨ੍ਹਾਂ ਭੈਣਾਂ ਦੇ ਵਿਟਾਮਿਨ ਡੀ ਘੱਟ ਜਾਂਦਾ ਹੈ ਨਾ, ਤੇ ਬਹੁਤ ਕਾਫੀ ਭੈਣਾਂ ਦੇ ਮਤਲਬ ਫੋਰਟੀ ਪਲੱਸ ਤੋਂ ਬਾਅਦ ਨਾ ਵਿਟਾਮਿਨਸ ਜਿਹੜੇ ਘੱਟ ਜਾਂਦੇ, ਕੈਲਸ਼ੀਅਮ ਦੀ ਬਹੁਤ ਕਮੀ ਹੋ ਜਾਂਦੀ ਹੈ। ਤੇ ਮੈਂ ਤੁਹਾਡੇ ਨਾਲ ਸ਼ੇਅਰ ਪਹਿਲਾਂ ਵੀ ਕੀਤੀ ਸੀਗੀ। ਤੇ ਇਹ ਹੈਗਾ ਚੂਨੇ ਵਾਲਾ ਪਾਣੀ, ਤੇ ਤੁਸੀਂ ਚੂਨੇ ਵਾ ਚੂਨਾ ਲੈ ਲਿਓ, ਪੰਸਾਰੀ ਦੀ ਦੁਕਾਨ ਤੋਂ ਹੀ ਮਿਲ ਜਾਂਦਾ ਹੈ ਤੇ ਪਾਨ ਵਾਲੀ ਦੁਕਾਨ ਤੋਂ ਵੀ ਮਿਲ ਜਾਂਦਾ। ਤੇ ਉਹ ਉਹਨਾਂ ਨੇ ਫਾਰਮੈਟ ਕੀਤਾ ਹੁੰਦਾ ਚੂਨਾ ਜਿਹੜਾ ਨਾ, ਤੇ ਉਹ ਤੁਹਾਨੂੰ ਦੇ ਦੇਣਗੇ ਬੋਟਲ ਦੇ ਵਿੱਚ। ਤੁਸੀਂ ਕੱਚ ਦੇ ਜੱਗ ਵਿੱਚ ਤੁਸੀਂ ਇੱਦਾਂ ਭੇ ਕੇ ਰੱਖ ਲਓ ਤੇ ਇਹਦਾ ਪਾਣੀ ਪੀਆ ਕਰੋ ਡੇਲੀ। ਤੇ ਇਹ ਮੈਂ ਡੇਲੀ ਹੀ ਪੀਂਦੀ, ਮੇਰੇ ਹਸਬੈਂਡ ਵੀ ਪੀਂਦੇ, ਮੇਰੇ ਬੇਟਾ ਵੀ ਪੀਂਦਾ ਪਾਣੀ। ਤੇ ਉਹਨਾਂ ਦੇ ਮੇਰੇ ਬੇਟੇ ਦੇ ਵੀ ਕਾਫੀ ਕੈਲਸ਼ੀਅਮ ਘੱਟ ਸੀਗਾ ਤੇ ਉਹਦਾ ਵੀ ਕੈਲਸ਼ੀਅਮ ਪੂਰਾ ਹੋ ਗਿਆ। ਮੇਰਾ ਵੀ ਮਤਲਬ ਮੇਰੇ ਵੀ ਗੋਡੇ ਜਿਵੇਂ ਦਰਦ ਕਰਨ ਲੱਗ ਗਏ ਸੀਗੇ ਤੇ ਮੈਂ ਪੌੜੀਆਂ ਤੋਂ ਉਤਰਦੀ ਸੀ, ਮੇਰੇ ਨਾ ਗੋਡਿਆਂ 'ਚ ਦਰਦ ਹੁੰਦੀ ਸੀ, ਤੇ ਇਹਦੇ ਨਾਲ ਇੰਨਾ ਫਰਕ ਪਿਆ ਨਾ। ਇਹ ਨਹੀਂ ਤੁਸੀਂ ਬਹੁਤ ਜ਼ਿਆਦਾ, ਕਾਫੀ ਭੈਣਾਂ ਦਾ ਮੈਨੂੰ ਕਮੈਂਟ ਵੀ ਆਏ ਸੀ ਕਿ ਕਿੰਨਾ ਪੀਣਾ, ਕਿੰਨੀ ਕਿੰਨਾ ਨਹੀਂ ਪੀਣਾ। ਤੇ ਤੁਸੀਂ ਵੈਸੇ ਨਾ ਜਿਵੇਂ ਚੌਲਾਂ ਦਾ, ਕਣਕ ਦਾ ਦਾਣਾ ਹੁੰਦਾ ਨਾ, ਇੰਨਾ ਲੈਣਾ ਚੂਨਾ, ਦਹੀਂ ਦੇ ਵਿੱਚ ਪਾ ਲਓ ਤੁਸੀਂ, ਪਾਣੀ 'ਚ ਘੋਲ ਕੇ ਪੀ ਲਓ, ਮਤਲਬ ਜ਼ਿਆਦਾ ਨਹੀਂ ਪੀਣਾ। ਇਹ ਤੇ ਮੈਂ ਨਾ ਇਹਦੇ ਵਿੱਚ ਮੈਂ ਏਡੀਆਂ ਏਡੀਆਂ ਸ਼ੀਸ਼ੀਆਂ ਸੀ ਛੇ, ਉਹ ਵਾਲੀਆਂ ਪਾਈਆਂ ਹੋਈਆਂ ਨੇ। ਤੇ ਇਹ ਪਾਣੀ ਜਦੋਂ ਘੱਟ ਜਾਂਦਾ, ਮੈਂ ਪਾਣੀ ਫੇਰ ਪਾ ਦਿੰਦੀ ਹਾਂ ਇਹਦੇ ਵਿੱਚ। ਜਦੋਂ ਇੰਨਾ ਕੁ ਪਾਣੀ ਰਹਿ ਜਾਂਦਾ, ਮੈਂ ਫੇਰ ਪਾਣੀ ਪਾ ਦਿੰਦੀ ਹਾਂ ਤੇ ਫਿਰ ਮੈਂ ਪੀਂਦੀ ਹਾਂ। ਤੇ ਹੁਣ ਮੈਂ ਤੁਹਾਡੇ ਸਾਹਮਣੇ ਤੁਹਾਨੂੰ ਦੱਸਦੀ ਕਿੰਨਾ ਕੁ ਪਾਣੀ ਲੈਣਾ ਹੈ। ਕੱਚ ਦੇ ਗਲਾਸ ਵਿੱਚ ਤੁਸੀਂ ਨਾ ਇਹਦਾ ਪਾਣੀ ਇੰਨਾ ਕੁ ਪਾ ਲਓ, ਇਹ ਵਾਲਾ ਕਿ ਕੁਛ ਇੰਨਾ ਕੁ ਇਹ ਪਾ ਲਓ ਤੇ ਥੋੜ੍ਹਾ ਜਿਹਾ ਨਾ ਇਹ ਮਿਕਸ ਕਰ ਲਓ, ਥੋੜ੍ਹਾ ਜਿਹਾ ਨਾ ਇਹ ਮਿਕਸ ਪਾ ਲਓ ਤੁਸੀਂ ਪਾਣੀ ਸਿੰਪਲ। ਤੇ ਡੇਲੀ ਹੀ ਸਵੇਰੇ ਨਿਰਣੇ ਕਲੇਜੇ ਪੀਣਾ ਸ਼ੁਰੂ ਕਰ ਦਿਓ। ਤੇ ਮੈਂ ਤਾਂ ਇੱਕ ਬਨਾਨਾ ਖਾ ਲਿਆ ਸੀਗਾ, ਪਰ ਮੈਨੂੰ ਯਾਦ ਆ ਗਿਆ ਕਿ ਮੈਂ ਪਾਣੀ ਨਹੀਂ ਪੀਤਾ, ਤੇ ਮੈਂ ਪਾਣੀ ਪੀਣ ਲੱਗੀ ਸੀ। ਤੇ ਮੈਂ ਆਪਣੀ ਭੈਣਾਂ ਨਾਲ ਇਹ ਵੀ ਆਪਣਾ ਐਕਸਪੀਰੀਅੰਸ ਸ਼ੇਅਰ ਕਰਦਾ। ਤੇ ਇਹਦੇ ਨਾਲ ਬਹੁਤ ਫਰਕ ਪੈਂਦਾ ਹੈ ਕਿ ਤੁਹਾਡਾ ਕੈਲਸ਼ੀਅਮ ਜਿਹੜਾ ਨਾ ਸਾਰਾ ਹੀ ਮਤਲਬ ਇਹਦੇ ਨਾਲ ਚੂਨੇ ਦੇ ਨਾਲ ਆ ਜਾਏਗਾ। ਵੈਸੇ ਤਾਂ ਮੈਂ ਮਲਟੀਵਿਟਾਮਿਨ ਵੀ ਹਸਬੈਂਡ ਨੇ ਲੈ ਕੇ ਦਿੱਤੇ, ਮੈਂ ਇਹ ਵਾਲੇ ਮਲਟੀ ਕੈਲਸ਼ੀਅਮ ਦੇ ਹੈਗੇ ਨੇ, ਇਹ ਵੀ ਮੈਂ ਲੈ ਲੈਂਦੀ ਹਾਂ, ਪਰ ਮੈਂ ਜਦ ਹੀ ਚੂਨਾ ਦਾ ਇਹ ਪਾਣੀ ਪੀ ਰਹੀ ਹਾਂ ਤਦ ਤੱਕ ਇਹ ਮੈਂ ਲੈ ਨਹੀਂ ਰਹੀ। ਤੇ ਜਿੱਦਣ ਇਹ ਮੈਂ ਨਹੀਂ ਲੈਂਦੀ, ਉਦਣ ਮੈਂ ਇੱਕ ਇੱਕ ਗੋਲੀ ਇਹ ਵਾਲੀ ਲੈ ਲੈਂਦੀ ਹੁੰਦੀ ਹਾਂ। ਤੇ ਤੁਸੀਂ ਜ਼ਰੂਰ ਆਪਣਾ ਇਹਨਾਂ ਗੱਲਾਂ ਦਾ ਧਿਆਨ ਰੱਖੋ। ਜ਼ਿਆਦਾਤਰ ਪੈਂਤੀ ਪਲੱਸ ਜਿਹੜੀਆਂ ਅੱਜ ਕੱਲ੍ਹ ਤੇ ਛੋਟੀਆਂ ਬੱਚੀਆਂ ਆਪਣੀਆਂ ਅਠਾਰਾਂ ਸਾਲ ਉੱਨੀ ਸਾਲ ਦੀਆਂ ਵੀ ਜਿਹੜੀਆਂ ਬੱਚੀਆਂ, ਉਹਨਾਂ ਦਾ ਵੀ ਜਿਹੜਾ ਕੈਲਸ਼ੀਅਮ ਬਹੁਤ ਘੱਟ ਰਿਹਾ ਬੱਚਿਆਂ ਦਾ, ਕਿਉਂਕਿ ਧੁੱਪ 'ਚ ਨਹੀਂ ਬੈਠਦੇ ਬੱਚਿਆਂ ਨੂੰ, ਹੈ ਨਾ। ਤੇ ਖਾਣ ਪੀਣ ਦਾ ਬਹੁਤ ਹੈਗਾ ਬੱਚੇ ਬਹੁਤ ਫਾਸਟ ਫੂਡ ਖਾਣ ਲੱਗ ਗਏ ਨੇ ਤੇ ਆਪਣੇ ਜੀਵਨ ਦੇ ਵਿੱਚ ਨਾ ਥੋੜ੍ਹਾ ਜਿਹਾ ਨਾ ਇਹ ਬਦਲਾਵ ਲੈ ਲੈਣੇ ਚਾਹੀਦੇ ਕਿ ਜੇ ਅਸੀਂ ਆਪ ਖਾਵਾਂਗੇ, ਹੈ ਨਾ, ਫਰੂਟ ਲੈ ਲਓ, ਆਪ ਖਾਓ, ਛੋਟੇ ਬੱਚੇ ਨੂੰ ਨਾਲ ਕੱਟ ਕੇ ਸਾਹਮਣੇ ਉਹਦੇ ਆਪ ਖਾਓਗੇ ਨਾ, ਫਿਰ ਬੱਚਾ ਖਾਏਗਾ। ਛੋਟੇ ਬੱਚਿਆਂ ਨੂੰ ਤੁਸੀਂ ਲਾ ਸਕਦੇ, ਵੱਡੇ ਬੱਚਿਆਂ ਨੂੰ ਤੁਸੀਂ ਕਰ ਸਕਦੇ। ਤੇ ਲਓ ਜੀ, ਚਾਹ ਮੈਂ ਰੱਖ ਦਿੱਤੀ ਹੈ ਤੇ ਮੈਨੂੰ ਹੀ ਚੱਲ ਇਹ ਵਾਲਾ ਐਕਸਪੀਰੀਅੰਸ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, ਕਿਉਂਕਿ ਮੈਂ ਮੈਨੂੰ ਤਕਰੀਬਨ ਤਿੰਨ ਮਹੀਨੇ ਹੋ ਗਏ, ਦੀਵਾਲੀ ਤੋਂ ਪਹਿਲਾਂ ਦਾ ਸ਼ੁਰੂ ਕੀਤਾ ਹੋਇਆ ਹੈ ਮੈਂ ਪੀਣਾ। ਤੇ ਮਤਲਬ ਬਹੁਤ ਮੈਂ ਜਦੋਂ ਹੁਣ ਪੌੜੀਆਂ, ਕਿਉਂਕਿ ਅਸੀਂ ਤੀਜੀ ਤੀਸਰੀ ਮੰਜ਼ਿਲ 'ਤੇ ਰਹਿੰਦੇ ਹਾਂ, ਤੇ ਜਦੋਂ ਮੈਂ ਪੌੜੀਆਂ ਉਤਰਦੀ ਸੀ ਮੇਰੇ ਨਾ ਗੋਡੇ ਦਰਦ ਕਰਨ ਲੱਗ ਗਏ ਸੀ। ਮੈਂ ਉਤਰਦੇ ਜਾਂਦੀ ਸੀ, ਜਦੋਂ ਮੈਂ ਚੜ੍ਹਨਾ ਪੈਂਦਾ ਸੀ ਨਾ, ਤੇ ਇੱਕ ਸਾਡੇ ਸਟੈਪ ਹੈਗੇ ਥੋੜ੍ਹੇ ਚੌੜੇ ਤੇ ਚੜ੍ਹਨਾ ਬੜਾ ਔਖਾ ਲੱਗਦਾ। ਜਿਹੜਾ ਵੀ ਆਉਂਦਾ ਸਾਰੇ ਕਹਿੰਦੇ ਤੁਹਾਡੇ ਸਟੈਪ ਬਹੁਤ ਚੌੜੇ ਆ। ਐਕਸਰਸਾਈਜ਼ ਚੰਗੀ ਹੁੰਦੀ ਉਹਦੀ ਕਿ ਦੋ ਚਾਰ ਵਾਰੀ ਥੱਲੇ ਉੱਤੇ ਚਲ ਜਾਓ। ਤੇ ਮੈਨੂੰ ਸਾਹ ਚੜ੍ਹਨ ਲੱਗ ਜਾਂਦਾ ਸੀਗਾ ਤੇ ਕੈਲ ਦਰਦ ਕਰਨ ਲੱਗਦੀਆਂ ਸੀ ਲੱਤਾਂ, ਤੇ ਇਹਦੇ ਨਾਲ ਮੇਰਾ ਜਿਹੜਾ ਕੈਲਸ਼ੀਅਮ ਪੂਰਾ ਹੋ ਗਿਆ ਤੇ ਮੈਂ ਕਿਹਾ ਮੈਂ ਆਪਣੀਆਂ ਭੈਣਾਂ ਨਾਲ ਸ਼ੇਅਰ ਕਰਦਾ। ਚਲੋ ਹੁਣ ਬਣ ਗਈ ਇੱਧਰ ਚਾਹ, ਚਾਹ ਬਣ ਗਈ ਆ ਤੇ ਇਹ ਦੁੱਧ ਪਾ ਲਈਏ ਚਾਹ 'ਚ। ਇਹ ਰਾਤ ਦਾ ਦੁੱਧ ਬਾਹਰ ਰੱਖਿਆ ਹੋਇਆ ਸੀ, ਕਰੀਮ ਬਹੁਤ ਆ ਗਈ ਹੈ। ਲਓ ਜੀ, ਚਾਹ ਹੁਣ ਬਣ ਜਾਣੀ ਆ ਤੇ ਇੱਧਰ ਅਸੀਂ।
ਹਾਂਜੀ ਫਰੈਂਡਸ, ਤੇ ਇੱਥੇ ਮੈਂ ਲੱਗ ਗਈ ਸੀ ਦੁੱਧ ਨੂੰ ਗਰਮ ਰੱਖਣ ਵਾਸਤੇ, ਤੇ ਮੈਂ ਕਿਹਾ ਚਲੋ ਦੁੱਧ ਪਹਿਲਾਂ ਗਰਮ ਕਰ ਲਾਂ। ਤੇ ਇਹ ਸਵੇਰ ਦਾ ਰੂਟੀਨ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇ ਸਵੇਰ ਦੇ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਨੇ, ਜ਼ਿਆਦਾ ਕਰਕੇ ਖਾਸ ਕਰਕੇ ਭੈਣਾਂ ਨੂੰ ਕਿਚਨ ਦਾ ਕੰਮ ਬਹੁਤ ਜ਼ਿਆਦਾ ਹੁੰਦਾ, ਸਵੇਰੇ ਬ੍ਰੇਕਫਾਸਟ ਵੀ ਬਣਾਉਣਾ ਹੁੰਦਾ। ਤੇ ਅੱਜ ਮੈਂ ਰਾਤ ਬਰਤਨ ਨਹੀਂ ਸੀ ਸਾਫ਼ ਕਰਕੇ ਸੁੱਤੀ, ਫਿਰ ਕੱਲ੍ਹ ਮੈਂ ਸਾਰਾ ਦਿਨ ਸਫਾਈ ਵਗੈਰਾ ਕਾਫੀ ਕਰ ਲਈ ਤੇ ਕਾਫੀ ਥਕਾਵਟ ਹੋ ਗਈ ਸੀ ਮੈਨੂੰ, ਤੇ ਰਾਤ ਰੋਟੀ ਵੀ ਲੇਟ ਖਾਧੀ ਤੇ ਫਿਰ ਮੈਂ ਬਰਤਨ ਨਹੀਂ ਸੀ ਸਾਫ਼ ਕੀਤੇ ਨੇ, ਤੇ ਮੋਸਟਲੀ ਮੈਂ ਰਾਤ ਦੇ ਬਰਤਨ ਸਾਫ਼ ਕਰ ਲੈਂਦੀ ਹੁੰਦੀ ਹਾਂ। ਤੇ ਕੱਲ੍ਹ ਵੀ ਮੈਂ ਕੱਪੜੇ ਵਗੈਰਾ ਧੋਤੇ, ਠੰਡ ਜਿਹੀ ਜਿਵੇਂ ਲੱਗੀ ਜਾ ਰਹੀ ਸੀ, ਕੱਲ੍ਹ ਧੁੰਦ ਬਹੁਤ ਪਈ ਹੋਈ ਸੀਗੀ ਤੇ ਤਾਂ ਕਰਕੇ। ਤੇ ਅੱਜ ਮੈਂ ਸੋਚ ਰਹੀ ਹਾਂ ਕਿ ਦੁਪਹਿਰਾਂ ਨੂੰ ਨਮਕੀਨ ਹੀ ਚੌਲ ਬਣਾ ਲਾਂ ਤੇ ਨਮਕੀਨ ਚੌਲ ਬਣਾਵਾਂਗੀ। ਤੇ ਵਿੱਚ ਸਾਗ ਵੀ ਮੰਗਵਾਇਆ ਹੋਇਆ ਹੈ ਤੇ ਸਾਗ ਵੀ ਅੱਜ ਆ ਹੀ ਜਾਣਾ। ਸੇ ਕੱਲ੍ਹ ਦਾ ਉਹਨੂੰ ਔਡਰ ਕੀਤਾ ਹੋਇਆ ਕਿ ਸਾਗ ਦੇ ਜੀ, ਤੇ ਜੇ ਸਾਗ ਆ ਗਿਆ ਤਾਂ ਉਹਨਾਂ ਨੂੰ ਵੀ ਸਾਗ ਵੀ ਸਾਫ਼ ਕਰਕੇ ਰੱਖਾਂਗੀ। ਤੇ ਜਿਹੜਾ ਬਾਥੂ ਕੱਲ੍ਹ ਦਾ ਮੰਮੀ ਨੇ ਭੇਜਿਆ ਹੋਇਆ ਉਹ ਵੀ ਧੋਣਾ ਹੈ। ਤੇ ਕਾਫੀ ਕੰਮ ਹੈਗੇ, ਸਬਜ਼ੀਆਂ ਵਗੈਰਾ ਜਿਹੜੀਆਂ ਉਹਨਾਂ ਨੂੰ ਧੋ ਧਾ ਕੇ ਰੱਖਾਂਗੀ। ਬਰਤਨ ਮੈਂ ਇੱਥੇ ਸਾਫ਼ ਕਰਨੇ ਸੀਗੇ, ਉਹ ਕਰਾਂਗੀ। ਹੋਰ ਜਿਹੜੇ ਵੀ ਕੰਮ ਸਵੇਰ ਦੇ। ਤੇ ਹੁਣ ਚਾਹ ਇੱਕ ਬੰਨੇ ਰੱਖ ਦਿੱਤੀ, ਇੱਕ ਬੰਨੇ ਮੈਂ ਦੁੱਧ ਰੱਖ ਦਿੱਤਾ। ਤੇ ਬ੍ਰੈਡਸ ਛੋਟੀਆਂ ਛੋਟੀਆਂ ਪਈਆਂ ਹੋਈਆਂ ਕਿ ਵਰਿਆਮ ਨਾ ਨਿਊ ਜਿਹੜੀ ਬ੍ਰੈਡ ਨਵੀਂ ਆਉਂਦੀ ਉਹਨੂੰ ਲਗਾ ਲੈਂਦਾ ਤੇ ਪੁਰਾਣੀ ਦੋ ਤਿੰਨ ਪੀਸ ਜਿਹੜੇ ਉਹ ਉਂਝ ਹੀ ਪਏ ਰਹਿੰਦੇ, ਉਹਨਾਂ ਨੂੰ ਮੈਂ ਸਾਰਾ ਕੱਢ ਕੇ ਰੱਖਿਆ। ਮੈਂ ਕਿਹਾ ਚਲੋ ਇਹ ਵੀ ਜਿਹੜੀਆਂ ਨਾਲ ਹੋ ਜਾਣਗੀਆਂ, ਨਹੀਂ ਤਾਂ ਅਸੀਂ ਬੇਸਣ ਦੇ ਵਿੱਚ ਪਾ ਕੇ ਪਕੌੜੇ ਵਗੈਰਾ ਕੁਛ ਕਰ ਦਾਂਗੇ, ਹੈ ਨਾ, ਜਿਹੜੇ ਦੋ ਤਿੰਨ ਦਿਨ ਦੀ ਬ੍ਰੈਡ ਸੀਗੀ, ਥੋੜ੍ਹੇ ਥੋੜ੍ਹੇ ਦੋ ਦੋ ਪੀਸ ਉਹ ਸੀ। ਅੱਜ ਦੀ ਨਵੀਂ ਫੇਰ ਆ ਗਈ ਤੇ ਵਰਿਆਮ ਨੇ ਨਵੀਂ ਵਾਲੀ ਫੇਰ ਖੋਲ੍ਹ ਲੈਣੀ, ਇਸ ਕਰਕੇ ਮੈਂ ਉਹ ਪੁਰਾਣੀਆਂ ਵਾਲੀਆਂ ਹੀ ਕੱਢੀਆਂ। ਤੇ ਇੱਥੇ ਨਮਕੀਨ ਬਿਸਕਿਟ ਵਗੈਰਾ ਜਿਹੜੇ ਸੀ ਉਹ ਕੰਟੇਨਰ 'ਚ ਪਾਉਣ ਵਾਲੇ ਸੀਗੇ, ਕਿਉਂਕਿ ਦਿਨ ਵਿੱਚ ਕਦੀ ਕੋਈ ਆ ਜਾਂਦਾ ਜਾਂ ਕੋਈ ਚਾਹ ਵੀ ਦਿਲ ਕਰਨ ਚਾਹ ਦੇ ਨਾਲ ਲੱਗ ਜਾਂਦਾ ਖਾਣ ਨੂੰ, ਤੇ ਮੈਂ ਕਿਹਾ ਚਲੋ ਇਹਨਾਂ ਨੂੰ ਵੀ ਰਿਫਲ ਕਰਦਾ। ਤੇ ਇੱਥੇ ਮੈਂ ਲੱਗ ਗਈ ਸੀ ਨਾਲ ਨਾਲ ਜਿਹੜੇ ਸੀ ਪਏ ਸੀ ਨਮਕੀਨ ਵਗੈਰਾ ਉਹ ਮੈਂ ਪਾਇਆ, ਨਾਲ ਛੋਟੇ ਛੋਟੇ ਕੰਮ ਸੀ ਜਿਹੜੇ ਉਹ ਕੀਤੇ ਰਸੋਈ 'ਚ, ਤੇ ਸਾਰੀ ਝਾੜ ਝੰਬ ਕੀਤੀ ਰਸੋਈ ਦੀ ਤੇ ਡਸਟਿੰਗ ਡੱਬੇ ਵਗੈਰਾ ਸਾਫ਼ ਕੀਤੇ। ਥੋੜ੍ਹਾ ਥੋੜ੍ਹਾ ਜਿਹੜਾ ਸਵੇਰ ਦਾ ਅੱਜ ਇੰਨਾ ਹੀ ਕੰਮ ਤੁਹਾਨੂੰ ਰੂਟੀਨ ਜਿਹੜਾ ਸ਼ੇਅਰ ਕੀਤਾ। ਤੇ ਇਸ ਤੋਂ ਬਾਅਦ ਜਿਹੜੇ ਅਗਲੇ ਕੰਮ ਕਰਨੇ, ਚਾਦਰਾਂ ਝਾੜਨੀਆਂ, ਹਜੇ ਡਸਟਿੰਗ ਕਰਨੀ, ਹੋਰ ਵੀ ਜਿਹੜੇ ਕੰਮ ਕਰਨ ਵਾਲੇ ਆ ਪਏ ਮੇਰੇ। ਤੇ ਅੱਜ ਤੇ ਬਸ ਬਾਥਰੂਮ ਜਿਹੜੇ ਸਾਫ਼ ਸਭ ਤੋਂ ਵੱਡਾ ਕੰਮ ਹੁੰਦਾ ਮੈਨੂੰ ਵਾਸ਼ਰੂਮ ਸਾਫ਼ ਕਰਨਾ ਲੱਗਦਾ, ਕਿਉਂਕਿ ਵਾਸ਼ਰੂਮ ਸਾਫ਼ ਹੋਵੇ ਤੇ ਆਪਣਾ ਦਿਲ ਮਤਲਬ ਵਧੀਆ ਲੱਗਦਾ ਮੈਨੂੰ। ਜੇ ਵਾਸ਼ਰੂਮ ਸਾਫ਼ ਨਹੀਂ ਆ, ਕਿਚਨ ਸਾਫ਼ ਨਹੀਂ ਆ, ਤੇ ਮੈਨੂੰ ਲੱਗਦਾ ਰਹਿੰਦਾ ਕਿ ਮੇਰਾ ਘਰ ਗੰਦਾ ਗੰਦਾ ਇੱਦਾਂ ਲੱਗਦਾ ਮੈਨੂੰ। ਤੇ ਇਹ ਮੇਰੀ ਰੂਟੀਨ ਹੀ ਆ ਕਿ ਮੈਂ ਜਦੋਂ ਨਹਾਉਣ ਤੋਂ ਪਹਿਲਾਂ ਮੈਂ ਆਪਣਾ ਵਾਸ਼ਰੂਮ ਜਿਹੜਾ ਸਾਫ਼ ਕਰ ਲਾਂ, ਕਿਉਂਕਿ ਪਹਿਲਾਂ ਵਰਿਆਮ ਨੇ ਨਹਾ ਲਿਆ ਤੇ ਉਹਦੇ ਪਾਪਾ ਨੇ ਨਹਾ ਲਿਆ, ਫਿਰ ਮੈਨੂੰ ਹੁੰਦਾ ਕਿ ਬਾਥਰੂਮ ਵਗੈਰਾ ਜਿਹੜਾ ਕਲੀਨ ਹੋ ਹੀ ਜਾਵੇ। ਤੇ ਦੋ ਤਿੰਨ ਦਿਨ ਤੋਂ ਮੈਂ ਜਿਹੜਾ ਸੀ ਕਿ ਵਾਈਪਰ ਹੀ ਮਾਰ ਦਿੰਦੀ ਸੀ ਤੇ ਬਰੱਸ਼ ਮਾਰ ਦਿੰਦੀ ਸੀਗੀ, ਤੇ ਅੱਜ ਮੈਂ ਚੰਗੀ ਤਰ੍ਹਾਂ ਡੀਪ ਕਲੀਨਿੰਗ ਕੀਤੀ। ਉਂਝ ਪੋਟ ਵਗੈਰਾ ਤੇ ਧੋਈ ਦਾ ਹੀ ਆ ਹੈ ਨਾ, ਸਾਰਾ ਕੁਛ ਕਰੀਦਾ ਹੀ ਆ। ਤੇ ਪਰ ਇਹੀ ਸੀ ਅੱਜ ਮੇਰੇ ਨੂੰ ਸਵੇਰੇ ਉੱਠ ਕੇ ਪਹਿਲਾਂ ਇੱਦਾਂ ਹੀ ਲੱਗਾ ਜ਼ਿਆਦਾ ਕਿ ਪਹਿਲਾਂ ਮੈਨੂੰ ਇੱਦਾਂ ਸੀਗਾ ਕਿ ਜਦ ਮੈਂ ਦੇਖਿਆ ਕਿ ਮੋਟਰ 'ਚ ਪਾਣੀ ਨਹੀਂ ਸੀਗਾ ਹੈਗਾ, ਤੇ ਫਿਰ ਫਟਾਫਟ ਮੋਟਰ ਚਲਾਈ, ਜਦ ਤੱਕ ਰਾਤ ਦਾ ਗੀਜ਼ਰ ਔਨ ਨਹੀਂ ਕੀਤਾ ਸੀ ਤੇ ਹਵਾ ਭਰ ਗਈ, ਪਾਣੀ ਆਇਆ ਹੀ ਨਹੀਂ। ਮੈਂ ਫਿਰ ਮੈਂ ਕਿਹਾ ਇੱਕਦਮ ਹੁਣ ਮੈਂ ਜੇ ਨਹਾਉਣ ਲੱਗ ਗਈ ਤਾਂ ਠੰਡੇ ਪਾਣੀ ਨਾਲ ਤਾਂ ਮੈਨੂੰ ਠੰਡ ਲੱਗ ਜਾਏਗੀ, ਇਸ ਕਰਕੇ ਥੋੜ੍ਹਾ ਠੰਡਾ ਹੀ ਸਰੀਰ ਕਰ ਲਈਏ। ਤੇ ਫਿਰ ਮੈਂ ਸਾਰਾ ਬਾਥਰੂਮ ਜਿਹੜਾ ਟਾਈਲਾਂ ਵਗੈਰਾ ਸਾਰੀਆਂ ਸਾਫ਼ ਕਰ ਦਿੱਤੀਆਂ, ਥੱਲੇ ਦਾ ਫਲੋਰ ਸਾਰਾ ਸਾਫ਼ ਕੀਤਾ ਚੰਗੀ ਤਰ੍ਹਾਂ, ਤੇ ਪੌਣਾ ਘੰਟਾ ਮੈਨੂੰ ਲੱਗ ਗਿਆ ਬਾਥਰੂਮ ਸਾਫ਼ ਕਰਦਾ। ਤੇ ਉਹ ਕੰਮ ਕਰਕੇ ਉਸ ਤੋਂ ਬਾਅਦ ਫਿਰ ਮੈਂ ਇਸ਼ਨਾਨ ਕਰਕੇ, ਕੇਸੀ ਇਸ਼ਨਾਨ ਕੀਤਾ ਕਿ ਕਰਕੇ ਫਿਰ ਉਸ ਤੋਂ ਬਾਅਦ ਜਿਹੜੇ ਕਛਹਿਰੇ ਸੀਗੇ ਉਹ ਮਸ਼ੀਨ 'ਚ ਧੋ ਦਿੱਤੇ। ਬਾਕੀ ਕੱਪੜੇ ਜ਼ਿਆਦਾ ਨਹੀਂ ਸੀ ਧੋਤੇ, ਕਿਉਂਕਿ ਕੱਲ੍ਹ ਵੀ ਧੋਤੇ ਸੀ। ਅੱਜ ਵਾਲੇ ਜਿਹੜੇ ਸੀਗੇ ਕੱਪੜੇ ਜਿਹੜੇ ਕੱਲ੍ਹ ਪਾਏ ਸੀਗੇ, ਅੱਜ ਮੈਨੂੰ ਲੱਗਦਾ ਵਰਿਆਮ ਨੇ ਸਵੈਟਰ ਵਗੈਰਾ ਉਹੀ ਚੱਲ ਜਾਣੇ ਨੇ। ਤੇ ਅੱਜ ਮੇਰਾ ਦਿਲ ਕਰ ਰਿਹਾ ਸੀ ਚਾਦਰਾਂ ਨੂੰ ਚੇਂਜ ਕਰਨ ਨੂੰ, ਪਰ ਹਸਬੈਂਡ ਕਹਿ ਰਹੇ ਚਾਦਰਾਂ ਨੂੰ ਕੀ ਹੋਇਆ, ਚੰਗੀਆਂ ਭਲੀਆਂ। ਮੈਂ ਚਲੋ ਜਦੋਂ ਇਹ ਬਾਹਰ ਨੂੰ ਥੱਲੇ ਜਾਣਗੇ ਮੰਮੀ ਕੋਲ ਤੇ ਉਦੋਂ ਮੈਂ ਚਾਦਰਾਂ ਜਿਹੜੀਆਂ ਚੱਕ ਦਾਂਗੀ, ਮੈਂ ਹੁਣ ਸਵੇਰੇ ਸਵੇਰੇ ਚਾਦਰਾਂ ਨਹੀਂ ਚੱਕਣੀਆਂ। ਤੇ ਹੁਣ ਚਾਹ ਬਣ ਗਈ ਹੈ ਜੀ, ਤੇ ਚਾਹ ਹੁਣ ਪੀਵਾਂਗੇ। ਤੇ ਮਟਰ ਵੀ ਕੱਢਣ ਵਾਲੇ ਨੇ ਥੋੜ੍ਹੇ ਜਿਹੇ ਨੇ ਕੁਛ, ਕੱਲ੍ਹ ਦੋ ਕੁ ਕਿੱਲੋ ਮਟਰ ਜਿਹੜੇ ਉਹ ਮੈਂ ਕੱਢ ਲਏ ਸੀ ਤੇ ਕਿੱਲੋ ਕੁ ਪਏ ਨੇ, ਇਕੱਠੇ ਮਟਰ ਲਏ ਸੀਗੇ। ਤੇ ਇਹ ਸਬਜ਼ੀਆਂ ਵਗੈਰਾ ਜਿਹੜੀਆਂ ਕੱਢ ਕੇ ਫਰਿੱਜ 'ਚ ਰੱਖੀਆਂ ਹੋਣ ਤਾਂ ਚਲੋ ਬੰਦਾ ਜਦੋਂ ਮਰਜ਼ੀ ਚੀਜ਼ ਬਣਾ ਲਓ। ਲਸਣ ਪਿਆਜ਼ ਵਗੈਰਾ ਇੱਥੇ ਮੈਂ ਛਿੱਲ ਕੇ ਰੱਖ ਲਏ ਸੀਗੇ ਕੁਛ, ਤੇ ਵਰਿਆ ਵਰਿੰਦਰ ਨੂੰ ਮੈਂ ਕਹਿ ਤਾ ਸੀ ਤੁਸੀਂ ਲਸਣ ਛਿੱਲ ਦਿਓ, ਕਹਿੰਦੇ ਲਿਆਓ ਮੈਂ ਲਸਣ ਛਿੱਲ ਦਿੰਦਾ। ਤੇ ਉਹਨਾਂ ਨੇ ਕਾਫੀ ਮਤਲਬ ਦੋ ਦਿਨ ਵਾਸਤੇ ਲਸਣ ਮੈਨੂੰ ਛਿੱਲ ਦਿੱਤਾ, ਕਿਉਂਕਿ ਮੈਂ ਸਾਗ ਵਿੱਚ ਵੀ ਲਸਣ ਪਾਉਣਾ ਸੀਗਾ।
ਤੇ ਹੁਣ ਇੱਥੇ ਮੈਂ ਪੀਵਾਂਗੀ ਚਾਹ। ਤੇ ਇਹ ਵਾ ਕਿ ਸਵੇਰੇ ਕੇਸੀ ਇਸ਼ਨਾਨ ਕਰਕੇ ਸਰਦੀਆਂ ਵਿੱਚ ਨਹਾ ਲਓ ਨਾ, ਵੈਸੇ ਤਾਂ ਗਰਮੀਆਂ 'ਚ ਵੀ ਨਹਾ ਲੈਣਾ ਚਾਹੀਦਾ, ਤੇ ਸਰਦੀਆਂ ਵਿੱਚ ਤੁਸੀਂ ਕੇਸੀ ਇਸ਼ਨਾਨ ਕਰਕੇ ਨਹਾ ਕੇ ਤੇ ਫਿਰ ਤੁਸੀਂ ਆਪਣੇ ਕੱਪੜੇ ਵਗੈਰਾ ਪੈਕ ਪੂਰੇ ਹੋ ਜਾਓ, ਜਰਾਬਾਂ ਪਾ ਲਓ, ਟੋਪੀ ਪਾ ਲਓ, ਕੋਟੀ ਪਾ ਪਾ ਲਓ ਚੰਗੀ ਤਰ੍ਹਾਂ, ਤੇ ਫਿਰ ਕੰਮ ਕਰਦੇ ਰਹੋ, ਫਿਰ ਇੰਨਾ ਫਰਕ ਨਹੀਂ ਪੈਂਦਾ। ਜੇ ਤੁਸੀਂ ਕੰਮ ਕਰਕੇ ਨਹਾਉਂਦੇ ਹੋ ਨਾ ਸਰ, ਤੇ ਫਿਰ ਉਹਦੇ ਵਿੱਚ ਤੁਹਾਨੂੰ ਠੰਡ ਵੀ ਲੱਗਦੀ ਆ, ਤੇ ਨਾਲੇ ਵੈਸੇ ਵੀ ਸਵੇਰੇ ਸਾਨੂੰ ਨਹਾਉਣਾ ਚਾਹੀਦਾ, ਰਸੋਈ ਵਿੱਚ ਨਹਾ ਕੇ ਹੀ ਆਉਣਾ ਚਾਹੀਦਾ। ਇਹ ਵੀ ਅੱਛੀਆਂ ਹੈਬਿਟਸ ਹੁੰਦੀਆਂ ਨੇ ਜਿਹੜੇ ਕਿਚਨ ਦੇ ਵਿੱਚ ਇੱਦਾਂ ਹੀ ਕਈ ਭੈਣਾਂ ਆ ਜਾਂਦੀਆਂ, ਉਹਨਾਂ ਨੂੰ ਮੈਂ ਕਹਾਂਗੀ ਤੁਸੀਂ ਦੋ ਮਿੰਟ ਲੱਗਦੇ ਨੇ, ਬਸ ਇੱਕ ਆਲਸ ਹੀ ਹੁੰਦਾ, ਸਵੇਰੇ ਉੱਠ ਕੇ ਇਸ਼ਨਾਨ ਕਰਕੇ ਪਾਠ ਕਰਕੇ ਫੇਰ ਹੀ ਕਿਚਨ 'ਚ ਆਇਆ ਕਰੋ। ਪਹਿਲਾਂ ਅਸੀਂ ਸ਼ੁਰੂ ਤੋਂ ਦੇਖਿਆ ਕਿ ਆਪਣੀਆਂ ਜਿੰਨੀਆਂ ਵੀ ਪੁਰਾਣੀਆਂ ਮਾਵਾਂ ਸੀਗੀਆਂ ਨਾ, ਪੁਰਾਣੇ ਜਿੰਨੇ ਵੀ ਸੀਗੇ, ਦਾਦੀਆਂ ਵਗੈਰਾ ਜਿੰਨੀਆਂ ਵੀ ਸਾਡੀਆਂ ਨਾਨੀਆਂ ਦਾਦੀਆਂ ਨੂੰ ਦੇਖਿਆ, ਉਹ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਫੇਰ ਹੀ ਕਿਚਨ 'ਚ ਜਾਣ ਦਿੰਦੇ ਸੀਗੇ। ਤੇ ਇੱਥੋਂ ਤੱਕ ਕਿ ਸਾਡੇ ਮੰਮੀ ਤੇ ਚੱਪਲ ਵੀ ਨਹੀਂ ਸੀ ਕਿਚਨ 'ਚ ਲੈ ਕੇ ਆਉਣ ਦਿੰਦੇ, ਤੇ ਨਾ ਹੀ ਮੇਰੀ ਸਿਸਟਰ ਵਗੈਰਾ ਚੱਪਲ ਲੈ ਕੇ ਜਾਂਦੇ। ਇੱਦਾਂ ਹੀ ਸਾਡੀ ਹੈਗੀ ਆ, ਮੈਂ ਕਦੀ ਕਦੀ ਲੈ ਆਵਾਂਗੀ, ਨਹੀਂ ਤੇ ਮੈਂ ਨਹੀਂ ਆਪਣੀ ਰਸੋਈ 'ਚ ਕਦੀ ਚੱਪਲ ਲੈ ਕੇ ਆਈ। ਤੇ ਇੱਦਾਂ ਹੀ ਮੋਸਟਲੀ ਅਸੀਂ ਰੂਮ ਦੇ ਵਿੱਚ ਵੀ ਚੱਪਲਾਂ ਵਗੈਰਾ ਘੱਟ ਹੀ ਲਿਆ ਕੇ ਆਉਂਦੇ ਨੇ, ਅੰਦਰ ਵਾਲੇ ਵੈਸੇ ਬੂਟ ਪਾ ਕੇ ਰੱਖੀਦੇ ਨੇ। ਤੇ ਲਓ ਜੀ, ਇੱਥੇ ਚਾਹ ਬਣ ਗਈ, ਹੁਣ ਬ੍ਰੈਡ ਵਗੈਰਾ ਇੱਕ ਸਾਈਡ 'ਤੇ ਰੱਖ ਲਾਂਗੇ, ਚਾਹ ਪੀਵਾਂਗੇ। ਤੇ ਅੱਜ ਦਾ vlog ਅਸੀਂ ਇੰਨਾ ਹੀ। ਜੇ ਤੁਹਾਨੂੰ ਥੋੜ੍ਹਾ ਜਿਹਾ ਵੀ ਵਧੀਆ ਲੱਗਾ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕੱਲ੍ਹ ਤੋਂ ਨਵਾਂ vlog ਲੈ ਕੇ ਆਉਣਾ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। Okay, bye bye, take care. ਤੇ ਲਾਈਕਸ ਜ਼ਰੂਰ ਕਰਿਆ ਕਰੋ, ਲਾਈਕ ਨਹੀਂ ਕਰਦੇ। ਮਿਲਦੇ ਹਾਂ ਜੀ ਫਿਰ ਨਿਊ vlog ਨਾਲ ਕੱਲ੍ਹ।